ਆਈ ਚਲੋ, ਆਈ ਚਲੋ,
ਤੁਰੇ ਤੁਰੇ ਤੁਰੇ
ਫੜ ਕੇ ਲੈ ਜਾਓ ਤੁਸੀਂ।
ਕੋਈ ਨਹੀਂ, ਕੋਈ ਨਹੀਂ, ਤੁਰੇ ਬੀਬੀ,
ਆਪਣਾ ਲੈ ਕੇ ਚਲੋ।
ਤੁਰੇ ਜਾ, ਤੁਰੇ ਜਾ।
ਔਰ ਲੰਗਰ ਬਣਿਆ ਵਾ ਸਾਰੀਆਂ ਭੈਣਾਂ ਵਾਸਤੇ।
ਆਪਣਾ ਲੈ ਕੇ ਤਾਂ ਤੁਰੇ ਜਾਓ ਆਪਣੀ ਕੁਰਸੀ ਤੇ।
ਤੁਰੇ ਜਾ, ਤੁਰੇ ਜਾ।
ਲੈ ਕੇ ਤੁਰੇ ਜਾਓ।
ਨਹੀਂ ਨਹੀਂ, ਮੈਂ ਬੇਨਤੀ ਕਰਾਂਗਾ ਸਾਡੇ ਵੀਰ ਸਾਹਿਬ ਚੰਦ ਜੀ ਵੀ ਪਹੁੰਚੇ ਨੇ। ਸਾਹਿਬ ਚੰਦ ਭਾਜੀ।
ਆਓ ਇੱਧਰ ਜੀ, ਆਓ, ਆ ਜਾਓ।
ਸੇ ਲਗਾਉਣਾ ਪਏਗਾ।
ਅਮ ਅੱਜ ਇੱਥੇ ਆਏ ਆ, ਇੱਥੇ ਰਾਸ਼ਨ ਵੰਡਣ ਦਾ ਉਪਰਾਲਾ ਕੀਤਾ ਹੈ ਡਾਕਟਰ ਸਾਹਿਬ ਵੱਲੋਂ ਤੇ ਉਹਨਾਂ ਦੀ ਟੀਮ ਵੱਲੋਂ, ਤੇ ਬਹੁਤ ਹੀ ਅੱਛਾ ਉਪਰਾਲਾ ਹੈ। ਕੋਈ ਅ, ਕਿਸੇ ਇੱਕ ਇੱਕ ਘਰ ਦੇ ਚੁੱਲ੍ਹੇ 'ਚ ਅੱਗ ਬਾਲਣੀ ਬਹੁਤ ਵੱਡੀ ਗੱਲ ਹੈ। ਇਹਨਾਂ ਨੇ ਤੇ ਕਈਆਂ ਘਰਾਂ ਦੇ ਵਿੱਚ ਹੁਣ ਰਾਸ਼ਨ ਕਈਆਂ ਮਹੀਨਿਆਂ ਦਾ ਕਿ ਕਈ ਟਾਈਮ ਦਾ ਦਿੱਤਾ ਹੈ। ਇਹਨਾਂ ਨੇ ਇਹ ਇਹ ਇਸ ਚੀਜ਼ ਦੀ ਅ, ਨਿਸ਼ਚੈ ਕੀਤਾ, ਇਸ ਚੀਜ਼ ਨੂੰ ਇਨਸ਼ੋਰ ਕੀਤਾ ਹੈ ਕਿ ਉਹਨਾਂ ਦੇ ਘਰੇ ਰੋਟੀ ਪੱਕੇ ਤੇ ਉਹ ਰਾਤ ਨੂੰ ਨਿਆਣੇ ਭੁੱਖੇ ਨਾ ਸੌਣ। ਤੇ ਬਹੁਤ ਹੀ ਜ਼ਿਆਦੀਆਂ ਅਸੀਸਾਂ, ਜਿੱਦਾਂ ਕਿ ਉਹਨੇ ਨਾਹਰ ਜੀ ਨੇ ਕਿਹਾ ਕਿ ਬਹੁਤ ਹੀ ਜ਼ਿਆਦੀਆਂ ਅਸੀਸਾਂ ਨੇ ਜਿਹੜੀਆਂ, ਇਹ ਅਸੀਸਾਂ ਵਾਲਾ ਕੰਮ ਹੈ ਤੇ ਇਹੋ ਅਸੀਸਾਂ ਇਹਨਾਂ ਨੂੰ ਗਾਂਹ ਅੱਗੇ ਖੜਨਗੀਆਂ ਤੇ ਲੋਕਾਂ ਦੇ ਨਾਲ ਹੋਰ ਜੋੜਨਗੀਆਂ। ਧੰਨਵਾਦ।
ਹਾਂਜੀ, ਮੈਂ ਅਮਰਜੀਤ ਸਿੰਘ, ਕੌਂਸਲਰ ਵਾਰਡ ਨੰਬਰ ਦੋ। ਡਾਕਟਰ ਸੁਭਾਸ਼ ਥੋਬਾ ਵੱਲੋਂ ਜੋ ਉਪਰਾਲਾ ਕੀਤਾ ਗਿਆ ਗਰੀਬਾਂ ਪਰ- ਗਰੀਬ ਪਰਿਵਾਰਾਂ ਲਈ, ਇਹ ਸਮੇਂ-ਸਮੇਂ ਤੇ ਕਰਦੇ ਰਹਿੰਦੇ ਨੇ। ਇਹ ਪ੍ਰਭੂ ਭਗਵਾਨ ਦੀ ਕਿਰਪਾ ਨਾਲ ਜਿਹੜਾ ਕਰ ਰਹੇ ਨੇ ਉਪਰਾਲਾ ਬਹੁਤ ਵਧੀਆ। ਅੱਜ ਇਹ ਰਾਸ਼ਨ ਆਪਣਾ ਆਟਾ, ਦਾਲ ਤੇ ਪੱਤੀ ਵਗੈਰਾ ਦਿੱਤੀ, ਜੋ ਕਿ, ਅ, ਰਸੋਈ 'ਚ ਆਪਣੇ ਕੰਮ ਆਉਂਦਾ ਲ- ਆਪਣੇ ਲੇਡੀ ਦੇ ਉਹ ਦਿੱਤਾ ਰਾਸ਼ਨ। ਤੇ ਇਹ ਹੋਰ ਹੀ ਉਪਰਾਲੇ ਕਰਦੇ ਨੇ, ਮੈਡੀਸਨ ਵਗੈਰਾ ਵੀ ਗਰੀਬ ਪਰਿਵਾਰਾਂ ਨੂੰ ਇਹ ਵੰਡਦੇ ਨੇ। ਇਹਨਾਂ ਦਾ ਪਰਮਾਤਮਾ ਇਹਨਾਂ ਦੀ ਕਮਾਈ ਤੇ ਦੁੱਗਣੀ ਤਿਗਣੀ ਕਰੇ, ਮੈਂ ਇਹੋ ਅਰਦਾਸ ਕਰਦਾ।
ਲੱਗਦਾ ਇਸ ਤਰ੍ਹਾਂ ਦੇ ਕੈਂਪ ਲੱਗਣੇ ਤੁਹਾਡਾ ਵੀ ਸਹਿਯੋਗ ਜੇ ਲੱਗੇਗਾ ਨਾਲ।
ਹਾਂਜੀ ਹਾਂਜੀ, ਸਹਿਯੋਗ ਕਰਾਂਗੇ ਜੀ। ਜਿਹੜਾ ਜਿਹੜਾ ਬ- ਆਪਣੇ ਸਹਿਯੋਗ ਕਰ ਸਕਦਾ, ਲੀਡਰ ਹੋਵੇ ਜਾਂ ਕੋਈ ਵੀ ਹੋਵੇ, ਉਹਨੂੰ ਕਰਨਾ ਚਾਹੀਦਾ। ਸਮੇਂ ਸਮੇਂ ਤੇ ਅਸੀਂ ਵੀ ਕੋਸ਼ਿਸ਼ ਕਰਾਂਗੇ ਇਹੋ ਜਿਹੇ ਉਪਰਾਲੇ ਕਰੀਏ। ਪਰਮਾਤਮਾ ਸਾਡੇ ਕੋਲ ਕਰਾਵੇ, ਜਿੱਦਾਂ ਭਗਵਾਨ ਇਹਨਾਂ ਕੋਲ ਕਰਾ ਰਿਹਾ, ਪਰਮਾਤਮਾ ਇਹਨਾਂ ਕੋਲ ਕਰਾਇਆ, ਪ੍ਰਭੂ ਇਹਨਾਂ ਕੋਲ ਕਰਾ ਰਿਹਾ, ਸਾਡੇ ਕੋਲ ਵੀ ਕਰਾਵੇ।
ਠੀਕ ਹੈ ਜੀ।